ਹਾਂ ਬਾਈ, ਕੀ ਮੰਗਦਾ ਚੌਧਰੀ? ਹੈ 15 ਦਾ ਤਾਂ ਨਹੀਂ, ਬੱਕਰਾ ਹੈ ਨਹੀਂ। ਮਾਲ ਦਾ ਮੁੱਲ ਮੰਗ ਜੇ ਵੇਚਣੇ ਨਹੀਂ, ਐਡੀ ਗੱਲ ਨਹੀਂ। ਉਹਨੂੰ ਤਾਂ ਝਟਕਾਈ ਨਹੀਂ ਤਾਂ ਵਜਨ ਦੇ ਹਿਸਾਬ ਨਾਲ ਲੈਣਾ ਨਾ। ਉਰੇ ਆ ਜਾ ਬਾਈ, ਤੇਰਾ ਬੰਦਾ ਕਿਹੜਾ ਹੈ?
ਕਹੇਗਾ ਚੱਲ ਮੈਂ ਦੱਸੂ।
ਅੱਛਾ, ਹਾਂਜੀ ਬਾਈ, ਦੱਸ ਕਿੰਨੇ ਪੈਸਿਆਂ ਦਾ?
ਦੱਸਦੇ ਮੈਂ ਤਾਂ, ਦੱਸੋ ਤੁਸੀਂ।
ਦੇਖ, ਆਪਾਂ ਤੇਰੇ ਦੇ ਹੱਥ ਵੀ ਨਹੀਂ ਪਾ ਕੇ ਦੇਖਣਾ। ਬਸ ਤੇ ਟੂਹਾਂ ਤੇ ਹੱਥ ਪਾਈ ਜਾਂਦੇ ਨੇ, ਆਪਾਂ ਨੇ ਨਹੀਂ ਲੈਣਾ ਨਾ। ਪਸ਼ੂ ਤੇ ਹੱਥ ਧਰੀਏ, ਵਜਨ ਕਰੀਏ ਵਿਚਾਰੇ ਦੇ।
ਠੀਕ ਹੈ।
ਅਗਲਾ ਲੈਣ ਵਾਲਾ ਜਾਣੇ, ਤੂੰ ਜਾਣੇ, ਮੈਂ ਕਿਹੜਾ ਵਜਨ ਤੋਲਣਾ।
ਦੱਸਿਓ ਫਿਰ ਕੁਛ।
ਕਿਆ ਪੈਸਿਆਂ ਦਾ ਸਹੀ ਉਹਦਾ ਦੇ।
13,000 ਰੁਪਏ ਦੇ।
500 ਰੁਪਏ ਕਿਲੋ ਨੂੰ ਹਿਸਾਬ ਲਾ, 13 ਦਾ ਵਜਨ ਮੈਂ 26 ਕਿਲੋ ਦਾ ਵਜਨ ਵੀ ਨਹੀਂ ਹੈਗਾ, 26 ਕਿਲੋ ਤਾਂ ਗੋਸ਼ਤ ਵੀ ਨਹੀਂ ਹੈਗਾ। ਉਹ ਕਿੱਥੋਂ ਪੂਰੇ ਕਰੂਗਾ ਭਲਾ? ਕਿਉਂ ਨਸਲ ਚ ਇਹ ਨਹੀਂ।
ਹੁਣ ਉਹਦਾ ਵੀ ਅਜੇ ਕਿਹੜਾ ਹੋਣੀ ਬਣਾਉਣਾ ਨਹੀਂ ਉਹ।
ਛੋਟੇ ਵੀਰ, ਗੱਲ ਸੁਣ, ਮੰਡੀ ਚ ਅਗਲਾ ਆਉਂਦਾ, ਫਲਾਣੇ ਦਾ ਇੰਨੇ ਦਾ ਵਿਕ ਗਿਆ, ਫਲਾਣੇ ਦਾ ਇੰਨੇ ਦਾ ਵਿਕ ਗਿਆ, ਆਪਾਂ ਰੀਸ ਕਰ ਲੈਂਦੇ ਹਾਂ। ਉਹਨਾਂ 'ਚ ਖੂਬੀਆਂ ਹੁੰਦੀਆਂ ਨੇ ਕੁਛ, ਨਸਲ ਵਿਕਦੀ ਹੈ।
ਠੀਕ ਹੈ।
ਛਪਾਰ ਦਾ ਮੇਲਾ ਆ ਗਿਆ, 20 ਦਿਨ ਰਹਿ ਗਏ। ਦੇਖਿਓ ਤੇ ਸਾਰਾ ਦਿਨ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਰਹਿਣਾ। ਬਾਹਰ ਦੇ ਵਪਾਰੀਆਂ ਦੇ ਫੋਨ ਨੇ, ਚੰਗੇ ਚੰਗੇ ਬਰੀਡਾਂ ਦਵਾ ਕੇ ਸ਼ਾਮ ਨੂੰ ਉਹਨਾਂ ਨੂੰ ਗੱਡੀਆਂ ਭਰਾ ਕੇ ਤੋਰਨੇ ਨੇ।
ਠੀਕ ਹੈ।
ਸਾਨੂੰ ਪ੍ਰੋਫਿਟ ਵੀ ਉੱਥੋਂ ਹੀ ਬਣਦੀ ਹੈ। ਉਰੇ ਤਾਂ ਸਾਨੂੰ ਕਿਸੇ ਨੇ ਚਿੜੀ ਦੀ ਚੁੰਝ ਜੇ 100 ਦੇ ਤਾਂ ਕਿਸੇ ਨੇ 50 ਦੇ ਤਾਂ ਰੂੰਗੇ ਜੋਗੇ। ਮੰਡੀਆਂ 'ਚ ਸਾਨੂੰ ਆਉਣਾ ਪੈਂਦਾ ਹੈ।
ਠੀਕ ਹੈ।
ਸਭ ਦਾ ਦਿਲ ਮਾਨ ਸਤਿਕਾਰ ਰੱਖਣਾ ਪੈਂਦਾ ਹੈ। ਸਾਨੂੰ ਦਿੰਦੀਆਂ ਨੇ ਬਾਹਰਲੀਆਂ ਪਾਰਟੀਆਂ ਰੁਪਈਏ। ਅਸੀਂ ਕੋਈ ਕੰਮ ਛੱਡੀ ਊਂ ਹੀ ਨਹੀਂ ਫਿਰਦੇ। ਅਸੀਂ ਪਾਗਲ ਨਹੀਂ ਹੈਗੇ ਵੀ ਊਂ ਹੀ ਫਿਰਦੇ ਆ ਤੁਰੇ। ਬਣਦੇ ਨੇ ਪੈਸੇ, 2 ਰੁਪਈਏ ਰੱਬ ਰੋਟੀ ਦਿੰਦਾ ਹੈ। ਝੂਠ ਨਹੀਂ ਬੋਲਦੇ। ਸੂਤ ਆਏ ਦਾ ਕੰਮ ਐ ਨਹੀਂ ਪਤਾ ਹੱਥ ਨੂੰ 20,000 ਬਣ ਜੇ। ਕਿਉਂ ਜੀ? ਇਹ ਨਹੀਂ ਪਤਾ ਰੁਪਈਆ ਵੀ ਨਾ ਬਣੇ, ਸੱਠੇ ਵਾਲਾ ਕੰਮ ਹੈ। ਪਰ ਕਿਸੇ ਗੱਲ ਤੇ ਵੇਚਿਆ ਕਰੋ। ਇਹਨੇ ਵਜਨ ਤੇ ਹੀ ਵਿਕਣਾ ਵੀਰੇ, ਉਹਨੇ ਕੱਟਣਾ ਹੈ, ਤੋਲ ਤੋਲ ਕੇ ਇਹਦੀ ਖੁਰੀ ਹੱਡੀ ਤੱਕ ਵੇਚਣਾ ਹੈ।
ਠੀਕ ਹੈ।
ਭੇਡ ਤੇ ਉਹਨੇ ਛੱਡਦਾ ਉਹ ਵੀ ਨਹੀਂ। ਬੱਕਰਾ ਵੇਚੀ ਨਾ ਵੇਚੀ, 7000 ਦਾ ਵਿਕਦਾ ਤੇਰਾ, ਇੱਕ ਚੇ ਮੁਕਾਤਾ ਜਾਣਾ। ਤੈਨੂੰ ਇਹ ਨਹੀਂ ਕਿਹਾ 5 ਲੈ ਲੈ, 5.5 ਲੈ ਲੈ, 6.5 ਲੈ ਲੈ, 7000 ਦਾ ਦੇਣਾ, ਗੱਲ ਕਰ, ਪੈਸੇ ਲੈ ਲੈ।
ਨਾ ਨਾ, ਇੰਨੇ ਦਾ ਨਹੀਂ।
ਤੇਥੋਂ ਗਰੀਬ ਤੋਂ ਕੋਈ ਦਲਾਲੀ ਦਾ 1 ਰੁਪਿਆ ਨਹੀਂ ਮੈਂ ਲੈਂਦਾ, ਨਾ ਉਹ ਤੋਂ ਲਵਾਂ। ਆਹ ਸੁਣਦੀ ਹੈ ਵੀਡੀਓ, ਦੁਨੀਆ ਸੁਣੂਗੀ ਇਹਦੇ ਚ ਮੈਨੂੰ।
ਨਾ ਨਾ, ਸੱਤਾ ਹੀ।
ਇੱਕ ਨਹੀਂ, ਦੇਸੀ ਪਰਦੇਸੀ।
ਉਹ ਲੈ ਲੈ, ਠੀਕ ਆ।
ਨਾ,
1 ਰੁਪਿਆ ਨਹੀਂ ਲੈਂਦਾ ਮੈਂ ਤੇਥੋਂ,
ਇੰਨੇ ਦਾ ਦੇਣਾ।
1 ਰੁਪਿਆ ਦੋਵਾਂ ਤਰ੍ਹਾਂ ਤੋਂ ਨਹੀਂ ਲੈਂਦਾ।
ਨਾ ਨਾ, ਇੰਨੇ ਦਾ ਦੇ।
ਲਿਖਾਈ ਆਪਾਂ ਕਰਾ ਦਾਂਗੇ।
ਅਸੀਂ ਤੁਹਾਡੀ ਮੰਡੀ ਚਲਾਉਣ ਆਏ ਆ, ਮੰਡੀ ਚੱਲ ਪਈ, ਤੁਹਾਡੇ ਇਲਾਕੇ ਦਾ ਨਾਂ ਉੱਚਾ ਹੋਵੇ।
ਲਿਖਾਈ ਕਰਾ ਦਾਂਗੇ ਰਾਜੂ।
ਹਾਂਜੀ, ਲਿਖਿਆ ਹੀ ਵੀ ਉਹ ਕਰਾ ਦੂ।
ਲਿਖਾਈ ਵੀ ਆਪਾਂ ਕਰਾ ਦਾਂਗੇ।
ਨਾ ਨਾ, ਇੰਨੇ ਦਾ।
ਹੋਰ ਦੇਣਾ ਕਿੰਨੇ ਦਾ?
10,000 ਦਾ ਦੇ ਦਾਂਗੇ, 10 ਤੋਂ ਘੱਟ। ਠੀਕ ਹੈ, ਹਾਂ।
10 ਤੋਂ ਘੱਟ ਨਹੀਂ।
ਹੂੰ।
ਇਹ ਨਹੀਂ ਬਣਦਾ।
ਇਦੋਂ ਘੱਟ ਨਹੀਂ।
ਕਹਿੰਦੀ ਚੜ ਚੜ ਵੇ ਚੰਦਾ ਕਿਤੇ ਆਵੇ ਖੁਦਾ ਦਾ ਬੰਦਾ।
ਪੱਕਾ ਰੇਟ ਲਾਇਆ ਜਮਾ, ਪੱਕੇ ਰੁਪਏ ਲਾਏ।
ਹੁਣ ਚੜ ਮਾੜਾ ਮੋਟਾ,
ਨਾ ਨਾ, ਤੁਹਾਨੂੰ ਦੱਸਤਾ ਇਦੋਂ ਘੱਟ।
ਮੈਥੋਂ ਬਿਨਾਂ ਕਹੀ ਚੜ ਗਿਆ ਫਿਰ ਆਪੇ, ਬਿਨਾਂ ਕਹੀ ਚੜ ਗਿਆ ਤੂੰ ਆਪ।
ਚੜ ਮਾੜਾ ਮੋਟਾ। ਹੁਣ ਸਿਉਨਾ ਹੋ ਗਿਆ ਖੋਟਾ, ਬੱਕਰਾ ਪਾਉਣ ਲੱਗ ਗਿਆ ਤੈਨੂੰ ਟੋਟਾ,
ਇਹ ਬਾਅਦ ਰੋਟੀ ਪਊਗਾ।
ਢਿੱਡ ਹੋ ਗਿਆ ਤੇਰਾ ਮੋਟਾ। ਹਾਂ ਦਾੜੀ ਨਾ ਖੁਰਚ ਬਾਅਦ ਮਾੜਾ ਮੋਟਾ
ਮੈਥੋਂ ਬਿਨਾਂ ਕਹੀ ਚੜ ਗਿਆ ਤੂੰ, ਬਿਨਾਂ ਕਹੀ ਚੜ ਗਿਆ ਤੂੰ।
ਹੈ। ਮੈਂ ਤਾਂ ਚੜਨਾ ਹੀ ਹੈ ਬਈ, ਮੈਂ ਉਹ ਮਾਰਨਾ ਥੋੜੀ ਹੈ, ਵਜਨ ਦਾ ਮੁੱਲ ਤਾਂ ਦੇਣੀ ਦੇਣਾ। ਗਰੀਬ ਬੰਦਾ ਉਹ, ਮਾਲ ਵੇਚਣਾ ਹੈ, ਪਾਲਿਆ ਅਗਲੇ ਨੇ, ਖੇਚਲਾ ਕਰੀ ਹੈ। ਠੀਕ ਹੈ ਗੱਲ? ਓ ਬਾਈ ਪੂਰਾ ਝਾਂਕ ਮੇਰੇ ਕਨੀ, ਮੈਂ ਨਹੀਂ ਲੈਣਾ, ਲੈਣਾ ਤੈਂ, ਤੇਰੇ ਪਿੱਛੇ ਪਕਾਈ ਕਰ ਰਿਹਾ ਮੈਂ।
ਬਸ 200 ਹੋਰ ਪਾ ਲਾ, ਕੋਈ ਗੱਲ ਨਹੀਂ।
ਕੋਈ ਕਾਜੂ ਬਦਾਮ ਨਹੀਂ ਮੇਰੇ ਖਾਦੇ ਹੋਏ, ਕੋਈ ਨਸ਼ਾ ਨਹੀਂ ਖਾ ਕੇ ਆਇਆ।
200 ਹੋਰ ਪਾ ਲੈ।
ਮੁੱਲ ਕਰ ਅਗਲੇ ਦਿਨ ਸੈਨਾ ਸੈਨ ਮਿਲਿਆ, ਮੈਨੂੰ ਫਸਾ ਕੇ ਵਗ ਜਾਏਗਾ। ਕਿਉਂ ਜੀ? ਆਲਾ ਤਾਂ ਮੇਰਾ ਪਾ ਦੂ ਗਲ ਚ ਹੱਥ ਵੀ ਲੈ ਇੰਨੇ ਦਾ ਹੈ ਕੋਈ ਦਾਮ?
ਬਸ 200 ਹੋਰ, 200 ਹੋਰ ਪਾ ਲਾ ਫਿਰ।
ਕੋਈ 200 ਨਹੀਂ ਪੈਂਦਾ, ਕੱਚੀ ਗੱਲ ਨਹੀਂ ਕਰਦਾ।
ਫਿਰ ਰਹਿਣ ਦੇ।
7500 ਦਾ ਬੱਕਰਾ ਵੇਚਤਾ ਉਹ ਤੇਰਾ, ਫੜ ਲਾ ਬੋਚਲਾ ਢੜਕ।
ਨਾ ਨਾ, ਇੰਨੇ
ਸਹੀ ਰੁਪਈਏ ਨੇ ਹੈ।
ਲੈ ਬਸ ਠੀਕ ਹੈ,
ਉਹ ਨਹੀਂ ਦੇਣਾ ਨਹੀਂ ਯਾਰ।
ਹਾਂ ਅਗਲੀ ਵੀ ਨਹੀਂ ਵਿਕਣਾ, ਮੈਂ ਉਹਦੇ ਬਿਨਾਂ ਪੁੱਛ ਰੁਪਈਏ ਲਾਤੇ
ਬਸ ਠੀਕ ਹੈ।
ਲੈ ਜਾਂਗੇ, ਲੈ ਜਾਂਗੇ।
ਹੈ। ਫਿਰ ਹੁਣ ਕੀ ਕਰਾਂ ਬਾਈ, ਦੇਖ ਲੈ ਹੁਣ ਤਾਂ ਮੇਰਾ ਕਸੂਰ ਨਹੀਂ ਯਾਰ,
ਬਸ ਯਾਰ। ਉਹ ਵੀ ਨਹੀਂ ਵਿਕਦੀ ਬੱਕਰੀ
ਨਾ ਨਾ, ਸਹੀ ਗੱਲ, ਬਹੁਤ ਲੱਗ ਗਏ।
ਫੁੱਲ ਰੁਪਈਏ ਲਵਾਤੇ ਤੇਰੇ ਮਾਲ ਤੇ, ਉਹ 500 ਮੈਂ ਮਾਰਤਾ ਬੰਦਾ।
ਬਸ ਤੋਂ ਘੱਟ ਨਹੀਂ ਦੇਣੇ।
ਓਏ ਅੜੀ ਨਾ ਕਰਿਆ ਕਰੋ, ਜੇ ਮਾਲ ਆਪਾਂ ਵੇਚਣ ਆ ਗਏ ਨਾ ਮੰਡੀ 'ਚ ਤਾਂ 2 ਰੁਪਈਏ ਨਾਲ ਮੰਗਾ
ਹੋਰ ਉੱਪਰ ਤਲੇ ਤੇ ਕਰੀਦਾ ਹੁੰਦਾ ਯਾਰ।
ਹਾਂਜੀ, ਬਸ ਆ ਗਏ
ਦੇ ਦੇ ਹੈ।
ਪੈਂਦਾ ਨਹੀਂ ਫਿਰ।
ਤਾਂ ਕਿਵੇਂ?
ਹੋਰ ਭੜਤਾ ਤੇਰਾ ਕਿੱਥੇ ਪਊ ਭਾਈ? ਖੜ ਜਾ ਓਏ ਅੜੀ, ਖੜ ਜਾ ਮੋਟੇ, ਹੁਣ ਕਰ ਦਾਂਗੇ 2-4 ਨੋਟ ਖੋਟੇ।
ਨਹੀਂ ਇੰਨਾ ਨਹੀਂ ਦੂਰ ਹਾਂ ਕਿੱਥੇ ਲੋਟ ਹੋਣਾ।
ਓਏ ਖੜ ਜਾ,
ਨਹੀਂ ਆਉਣਾ ਲੋਟ ਨਹੀਂ ਆਉਣਾ ਰਾਜੂ,
ਨਹੀਂ ਲੋਟ ਨਹੀਂ ਹੋਣਾ ਯਾਰ, ਮੈਨੂੰ ਪਤਾ।
ਭੱਜੀ ਨਾ ਉੱਤੇ ਜੋ 18,000 ਵਾਲੇ ਜੋ ਭੱਜਦਾ ਵੀ ਹੁੰਨਾ ਤੂੰ ਹੈ।
ਨਹੀਂ। ਨਾ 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 ਨਾ, ਉਹਦੇ ਵੀ ਪੱਕੇ ਪੈਸੇ ਲਏ ਤੇ ਅੱਜ ਵੀ ਪੱਕੇ। ਅੱਜ ਤਾਂ ਮੈਥੋਂ ਬਿਨਾਂ ਹੀ ਕਹਿੰਦਾ, ਉਹਦੇ ਵੀ ਬਿਨਾਂ ਕਹੇ ਤਾਂ।
ਫਿਰ ਮਾੜਾ ਮੋਟਾ ਤਾਂ ਯਾਰ ਰੜਕ ਫੜਕ ਕਰਨੀ ਪੈਂਦੀ ਹੈ।
ਆ ਗਿਆ, ਆ ਗਿਆ, ਆ ਗਿਆ।
ਤੈਨੂੰ ਸਿਰਾ ਤਾਂ ਦੱਸਤਾ ਦੀ ਵੀ ਦੂਸਰਾ
ਸਿਰਾ ਕਿਸੇ ਨੂੰ ਉੱਥੇ ਹੈ ਹੀ ਨਹੀਂ ਜ਼ਿੰਦਗੀ 'ਚ, ਮਰ ਜਿਓ ਲੋਕੋ, ਸਿਰਾ ਨਹੀਂ ਤੁਹਾਨੂੰ ਉੱਥੇ ਆਉਂਦਾ।
ਇਹ ਦੂਤ ਨਹੀਂ ਉਹੀ ਤਾਂ ਗੱਲ ਹੈ ਫਿਰ ਦੂਤ ਨਹੀਂ ਫਿਰ ਪੜਤਾ ਨਹੀਂ ਪੈਂਦਾ
ਕਿਉਂ ਇੱਥੇ ਆਊ ਕਿਸੇ ਨੂੰ?
ਐਦੂ
ਸਾਨੂੰ।
ਸਿਰੇ ਤਾਂ ਖਤਮ ਹੀ ਹੋਇਆ।
ਉੱਪਰ ਨਹੀਂ
ਸਿਰੇ ਤਾਂ ਖਤਮ ਹੋ ਗਏ।
ਇਹ ਦੁਹਾ ਪੜਤੀ ਨਹੀਂ, ਉਦੋਂ ਨਹੀਂ ਸਾਨੂੰ ਪੜਤਾ।
76 ਲਾ ਦੇ।
ਨਾ ਨਾ
ਨਹੀਂ ਉਹ ਕਹਿਣ ਜੇ ਤਾਂ ਆਪਣੇ ਕਹੇ ਤੋਂ ਨਹੀਂ ਨਾ ਲੋਟ ਆਉਂਦੀ ਗੱਲ।
ਪੜਤਾ ਨਹੀਂ ਦੂਆ
ਮੈਂ ਭੱਜਣ ਕਹਿੰਦਾ ਤੁਸੀਂ ਲੈ ਲਓ,
ਉਦੋਂ ਹਾਂ ਹੀ ਨਹੀਂ
ਹੈ ਹੀ ਨਹੀਂ ਪੜਤਾ।
ਆਪਾਂ ਕੀ ਕਰਾਂਗੇ ਫਿਰ ਲੈ ਕੇ?
ਆਪਾਂ ਨੂੰ ਵੀ ਨਾ 2 ਰੁਪਏ ਗਾਂ ਚੱਲੇ, ਆਪਾਂ ਨਹੀਂ ਕਰਨਾ।
ਹਾਂ,
ਆਪਾਂ ਨੇ ਵੀ ਗਾਂ ਕਮਾਈ ਦੇਣੀ ਹੈ।
ਖੜ ਜਾ ਓਏ, ਮਰ ਜਾ, ਇਹੋ ਜਿਹੇ ਕੁੜਕੜੂ ਸਾਨੂੰ ਕੱਢਣੇ ਆਉਂਦੇ ਨੇ।
ਨਹੀਂ ਨਹੀਂ ਲਿਖਣਾ ਬਈ, ਨਹੀਂ ਆਂਦੀ।
ਲਾ ਵੀ ਹੀਰੇ ਜੋ
ਹੁਣ ਆਈ ਮੰਡੀ ਲੈ ਕੇ ਆਨੇ ਪੰਜ ਚਾਰ ਪਸ਼ੂ ਭਾਈ ਜੀ।
ਤੂੰ 2 ਮਿੰਟ ਖੜਾ, ਇੱਕ ਰਿਕਾਰਡ ਹੋਰ ਤੋੜ ਦਿੰਦੇ ਮੈਨੂੰ।
ਉਹ ਨਹੀਂ ਕਾਨੂੰਨ ਯਾਰ, ਉਹ ਕਾਨੂੰਨ
ਲੈ ਗੱਲ ਸੁਣ, ਤੂੰ ਖਰੀਦਦਾਰ ਹੈ, ਉਹ ਵੇਚਣ ਵਾਲਾ ਹੈ।
ਹੁਣ ਉਹਦੇ ਬੱਕਰੇ ਦਾ ਮੁੱਲ ਵੀ ਚੜ ਗਿਆ ਕਿ ਨਾ ਚੜ ਗਿਆ? ਹੁਣ ਅਸੀਂ ਦਲਾਲੀ ਦੇ ਹੱਕਦਾਰ ਹੈਗੇ ਆ ਕਿ ਨਾ ਹੈਗੇ? ਲੈਣ ਦੇ ਹੈਗੇ ਆ? ਤੁਸੀਂ ਕਹੋ ਵੀ ਹੈਗੇ ਆ।
ਹੈਗੇ ਆ, ਹੈਗਾ ਹੈਗਾ ਹੋਰ ਹੁਣ।
ਲੈ ਮਿੱਤਰਾ, ਐ ਕਰੀ, ਬੱਕਰਾ ਤੇਰਾ ਵੇਚਦਾ, ਉਹਦੀ ਲਿਖਾਈ ਵੀ ਦੋਏ ਪਾਸਿਓਂ ਦੀ ਤੂੰ ਕਰਾਈ ਤੇ ਮੇਰੀ ਦਲਾਲੀ ਵੀ ਤੂੰ ਦੇ ਦੀ ਚ 1 ਰੁਪਿਆ ਖੁਸ਼ ਹੋ ਕੇ ਖੋਲ, ਕੋਈ ਨਹੀਂ ਤੇਰੇ ਨਾਲ। ਲੈ ਬੱਕਰਾ ਵੇਚਤਾ ਤੇਰਾ, ਆ ਜਾ ਹੁਣ। ਉਹ ਸਾਰੇ ਪਾਸਿਓਂ ਨਹੀਂ ਮਾਰਨਾ, ਉਹ ਸਾਰੇ ਪਾਸਿਓਂ ਨਹੀਂ ਮਾਰਨਾ, ਉਹ ਵੀ ਗਰੀਬ ਹੈ।
ਗਾਹਾਂ ਤਾਂ ਹੋ ਜਾ, 3 ਕਿਲੋਮੀਟਰ ਤੇ ਤਾਂ ਖੜਾ ਤੂੰ।
ਦੱਸੋ ਤਾਂ ਸਹੀ।
ਹਾਂ, ਵੇਚਤਾ 8000 ਦਾ।
ਨਾ ਨਾ।
ਨਾ ਵੇਚਤਾ, ਭੱਜ ਆ ਚੱਲੀਏ ਓਏ, ਕੱਟ ਦੇ ਵੀਡੀਓ।
ਬਸ ਠੀਕ ਹੈ।
ਲੈ ਸਿਰੇ ਲਾ ਕੇ ਗਿਆ ਕਹਾਣੀ। ਕਿਉਂ ਜੀ?
ਠੀਕ ਹੈ।
ਹੁਣ ਤੂੰ 8000 ਤੋਂ ਵੱਧ ਵੇਚ ਕੇ ਦਿਖਾਈ ਅੱਜ ਦੀ ਮੰਡੀ 'ਚ, ਅੱਜ ਦੀ ਤਰੀਕ 'ਚ।
ਉਹ ਨਹੀਂ ਵਿਕਦਾ, ਆ ਜਾ।
ਹਾਂ, ਕੱਲ ਨੂੰ ਪਤਾ ਨਹੀਂ ਤੇਰੇ ਕਰਮ ਕਿੱਥੇ ਜਾਣਗੇ।
ਆ ਜਾ, ਬੁਲਾਈ ਜਾਂਦਾ, ਨਹੀਂ ਵਿਕਦਾ।
ਹਾਂ।